ਮੈਂ ਮੰਗਤਾ ਤੇ ਵੱਡਾ ਭਾਈ ਰਾਜਾ। ਰਚਨਾ ਸੰਧੂ ਕੌਰ। ਦੋਵੇਂ ਭਰਾ ਤੇ ਨਿੱਕੀ ਭੈਣ ਮਾਪਿਆਂ ਤੋਂ ਬਿਨਾਂ ਦਾਦੇ ਦਾਦੀ ਕੋਲ ਪਲੇ ਸਾਂ। ਵੱਡਾ ਬਾਈ ਸਾਡੇ ਤੋਂ ਜਾਨ ਵਾਰਦਾ ਸੀ। ਮੈਨੂੰ ਪੜ੍ਹਾਉਣ ਲਈ ਆਪ ਅਨਪੜ੍ਹ ਅਖਵਾਇਆ ਸੀ। ਬਾਈ ਦਾ ਵਿਆਹ ਬਹੁਤ ਸਾਦਾ ਜਿਹਾ ਹੋਇਆ ਸੀ, ਪਰ ਮੇਰੇ ਵਿਆਹ 'ਚ ਬਾਈ ਨੇ ਕੋਈ ਕਸਰ ਨਹੀਂ ਸੀ ਛੱਡੀ ਤੇ ਫਿਰ ਨਿੱਕੀ ਵਾਰੀ ਵੀ ਅੱਡੀਆਂ ਚੁੱਕ ਕੇ ਫਾਹਾ ਲੈਣ ਵਾਂਗ ਹੀ ਖਰਚਾ ਕੀਤਾ ਸੀ। ਮੁੱਕਦੀ ਗੱਲ ਕਿ ਬਾਈ ਨੇ ਸਾਡੇ ਦੋਹਾਂ ਭੈਣ ਭਰਾਵਾਂ ਦੇ ਮੂੰਹੋਂ ਨਿਕਲੀ ਹਰੇਕ ਗੱਲ ਤੇ ਫੁੱਲ ਚੜ੍ਹਾਏ ਸੀ। ਬੇਸ਼ੱਕ ਸਾਡਾ ਬਚਪਨ ਕੋਈ ਬਹੁਤਾ ਵਧੀਆ ਨਹੀਂ ਸੀ ਗੁਜ਼ਰਿਆ, ਪਰ ਵਿਆਹਾਂ ਤੋਂ ਬਾਅਦ ਅਸੀਂ ਸਾਰੇ ਬਹੁਤ ਖੁਸ਼ ਸੀ। ਬਾਈ ਦੇ ਦੋ ਪੁੱਤ ਤੇ ਮੇਰੇ ਕੋਲ ਧੀ ਤੇ ਪੁੱਤ ਸੀ। ਭਾਬੀ ਬਾਈ ਤੋਂ ਵੀ ਜ਼ਿਆਦਾ ਸਮਝਦਾਰ ਸੀ, ਪਰ ਮੇਰੇ ਵਾਲੀ ਥੋੜ੍ਹੀ ਤੇਜ਼ ਸੀ। ਉਸ ਨੂੰ ਬਾਈ ਤੇ ਭਾਬੀ ਦਾ ਰੋਕਣਾ ਟੋਕਣਾ ਪਸੰਦ ਨਹੀਂ ਸੀ। ਬਾਈ ਹਰੇਕ ਰਿਸ਼ਤੇਦਾਰ ਨਾਲ ਭਿੜਦਾ ਸੀ, ਹਰੇਕ ਦੇ ਦੁੱਖ ਸੁੱਖ ਵਿੱਚ ਸਭ ਤੋਂ ਪਹਿਲਾਂ ਸ਼ਾਮਲ ਹੁੰਦਾ ਸੀ। ਇਹ ਗੱਲ ਮੇਰੀ ਭਾਗਵਾਨ ਨੂੰ ਚੰਗੀ ਨਹੀਂ ਸੀ ਲੱਗਦੀ। ਉਹ ਕਹਿੰਦੀ, ਬਾਈ ਤਾਂ ਅਨਪੜ੍ਹ ਹੈ, ਇਹਨੇ ਸਾਰਾ ਕੁਝ ਰਿਸ਼ਤੇਦਾਰਾਂ ਨੂੰ ਖਵਾ ਦੇਣਾ। ਵਿਆਹ ਤੋਂ ਦਸ ਕੁ ਸਾਲਾਂ ਬਾਅਦ ਹੀ ਭਾਗਵਾਨ ਕੰਨਾਂ 'ਚ ਫੂਕਾਂ ਮਾਰਨ ਲੱਗ ਪਈ ਕਿ ਇੱਥੇ ਸਾਂਝੇ ਟੱਬਰ ਵਿੱਚ ਕੁਝ ਨਹੀਂ ਬਣਨਾ ਆਪਣਾ, ਚਲੋ ਮੇਰੇ ਭਰਾ ਕੋਲ ਚੱਲਦੇ ਹਾਂ ਆਸਟ੍ਰੇਲੀਆ, ਵਧੀਆ ਜ਼ਿੰਦਗੀ ਜੀਵਾਂਗੇ। ਪਹਿਲਾਂ ਤਾਂ ਮੈਂ ਨਾ ਨੁੱਕਰ ਕਰਦਾ ਰਿਹਾ, ਪਰ ਫਿਰ ਰੋਜ਼ ਬਾਹਰਲਿਆਂ ਦੀਆਂ ਠਾਠ ਬਾਠ ਵਾਲੀਆਂ ਫੋਟੋਆਂ ਵੇਖ ਕੇ ਮੇਰੇ ਮਨ ਵਿੱਚ ਵੀ ਆ ਗਿਆ ਕਿ ਚੱਲਦੇ ਹਾਂ ਇੱਕ ਵਾਰ, ਜੇ ਨਾ ਸੈੱਟ ਲੱਗਾ ਤਾਂ ਮੁੜ ਆਵਾਂਗੇ। ਪਰ ਕੌਣ ਮੁੜਦਾ? ਮੈਨੂੰ ਯਾਦ ਹੈ ਮੈਥੋਂ ਦੂਰ ਹੋਣ ਬਾਰੇ ਸੋਚ ਕੇ ਇੱਕ ਵਾਰ ਤਾਂ ਬਾਈ ਕੰਬ ਗਿਆ ਸੀ, ਪਰ ਫਿਰ ਮੇਰੀ ਜ਼ਿੱਦ ਅੱਗੇ ਝੁਕ ਗਿਆ ਤੇ ਦੋ ਕਿੱਲੇ ਬੈ ਕਰਕੇ ਸਾਨੂੰ ਚੌਹਾਂ ਜੀਆਂ ਨੂੰ ਜਹਾਜ਼ ਬਿਠਾ ਕੇ ਨਿੰਮੋ ਝੂਣਾ ਹੋਇਆ ਏਅਰਪੋਰਟ ਤੋਂ ਪਰਤ ਗਿਆ ਸੀ। ਉਦੋਂ ਪਹਿਲੀ ਵਾਰ ਮੈਂ ਬਾਈ ਨੂੰ ਟੁੱਟਦੇ ਹੋਏ ਹੌਕੇ ਲੈ ਕੇ ਰੋਂਦੇ ਵੇਖਿਆ ਸੀ। ਫਿਰ ਇੱਧਰ ਆ ਕੇ ਜ਼ਿੰਦਗੀ ਟ੍ਰੇਨ ਵਾਂਗ ਦੌੜਨ ਲੱਗੀ। ਸਾਰੇ ਵਹਿਮ ਭਰਮ ਦੂਰ ਹੋ ਗਏ। ਪਤਾ ਹੀ ਨਹੀਂ ਲੱਗਾ ਕਦੋਂ ਨਿੱਕੇ ਨਿੱਕੇ ਬਾਲ ਮੋਢਿਆਂ ਤੋਂ ਉਤਾਂਹ ਹੋ ਗਏ। ਸਭ ਕੁਝ ਇੱਕੋ ਝਟਕੇ ਬਦਲ ਗਿਆ। ਦਿਨ ਰਾਤ ਟੈਕਸੀ ਚਲਾ ਚਲਾ ਕੇ ਵਧੀਆ ਕੰਮ ਸੈੱਟ ਹੋ ਗਿਆ। ਸਭ ਸੁੱਖ ਸਹੂਲਤਾਂ ਮਿਲ ਗਈਆਂ। ਕਈ ਵਾਰ ਮੈਂ ਬਾਈ ਨੂੰ ਕਿਹਾ, ਤੁਸੀਂ ਵੀ ਆ ਜਾਓ ਇੱਧਰ, ਪਰ ਉਹ ਕਹਿੰਦਾ, ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਮੈਂ ਹੁਣ ਆਪਣੇ ਆਪ ਨੂੰ ਬਾਈ ਤੋਂ ਵੱਧ ਸਿਆਣਾ ਸਮਝਣ ਲੱਗ ਗਿਆ ਸਾਂ। ਮੈਨੂੰ ਲੱਗਦਾ ਸੀ ਬਾਈ ਐਵੇਂ ਉੱਥੇ ਗਰੀਬੀ ਕੱਟ ਰਿਹਾ ਹੈ, ਇੱਥੇ ਆ ਕੇ ਐਸ਼ ਕਿਉਂ ਨਹੀਂ ਕਰਦਾ? ਕਦੇ-ਕਦੇ ਮੈਨੂੰ ਲੱਗਦਾ ਕਿ ਬਾਈ ਅਨਪੜ੍ਹ ਹੈ, ਤਾਂ ਹੀ ਉਹਨੂੰ ਮੇਰੀਆਂ ਗੱਲਾਂ ਸਮਝ ਨਹੀਂ ਆਉਂਦੀਆਂ। ਭਾਗਵਾਨ ਵਾਂਗ ਮੈਂ ਵੀ ਹੁਣ ਗਰੀਬੀ ਅਮੀਰੀ ਦਾ ਰਾਗ ਅਲਾਪਣ ਲੱਗਾ। ਮੈਂ ਬਾਈ ਨੂੰ ਫੋਨ ਕਰਨਾ ਘਟਾ ਦਿੱਤਾ, ਵੀਡੀਓ ਕਾਲ ਤਾਂ ਕਦੇ ਵੀ ਨਾ ਕਰਦਾ। ਫਿਰ ਇੱਕ ਦਿਨ ਟੈਕਸੀ ਦਾ ਭਿਆਨਕ ਐਕਸੀਡੈਂਟ ਹੋ ਗਿਆ। ਰੱਬ ਨੇ ਹੱਥ ਦੇ ਕੇ ਰੱਖ ਲਿਆ, ਜਾਨ ਬਖਸ਼ ਦਿੱਤੀ, ਪਰ ਪਸਲੀਆਂ ਟੁੱਟ ਗਈਆਂ। ਕਈ ਦਿਨ ਹਸਪਤਾਲ ਰਹਿਣ ਮਗਰੋਂ ਘਰ ਚਲਾ ਗਿਆ। ਹੁਣ ਜ਼ਿੰਦਗੀ ਬੋਝ ਲੱਗਣ ਲੱਗ ਗਈ ਸੀ। ਜਿਹੜੇ ਘਰ ਵਾਲੇ ਕਮਾਈ ਕਰਦੇ ਨੂੰ ਜੀ ਜੀ ਕਰਦੇ ਸੀ, ਉਹ ਹੁਣ ਦੋ ਪਲ ਕੋਲ ਵੀ ਨਾ ਬਹਿੰਦੇ। ਭਾਗਵਾਨ ਸਾਰਾ ਦਿਨ ਕੰਮ-ਕੰਮ ਕਰਦੀ ਰਹਿੰਦੀ ਤੇ ਨਿਆਣੇ ਵਿਹਲੇ ਹੀ ਬਿਜੀ ਰਹਿੰਦੇ। ਰਿਸ਼ਤੇਦਾਰ ਵੀ ਹਸਪਤਾਲ ਆ ਕੇ ਹੀ ਮੁੜ ਗਏ ਸੀ। ਇੱਕ ਇੱਕ ਮਿੰਟ ਔਖਾ ਨਿਕਲਣ ਲੱਗਾ। ਇੱਕ ਦਿਨ ਪਤਾ ਲੱਗਾ ਕਿ ਬਾਈ ਨੇ ਪਿੱਤੇ ਦਾ ਆਪਰੇਸ਼ਨ ਕਰਵਾਇਆ। ਮੈਂ ਵੀਡੀਓ ਕਾਲ ਲਾ ਲਈ।
ਵੱਡੇ ਭਤੀਜੇ ਨੇ ਫੋਨ ਚੁੱਕਿਆ। ਸਤਿ ਸ੍ਰੀ ਅਕਾਲ ਚਾਚੇ, ਕਿਵੇਂ ਆ, ਕੀ ਹਾਲ ਹੈ ਸਿੱਧਾ? ਮੈਂ ਬਹੁਤ ਔਖਾ ਬੋਲਿਆ ਕਿ ਬਸ ਠੀਕ ਹੀ ਆ। ਆ ਬਾਈ ਕਿਵੇਂ ਆ? ਲੈ ਬਾਈ ਤੇਰਾ ਮਾਰਦਾ ਛਾਲਾਂ, ਇਹ ਤਾਂ ਆਪਰੇਸ਼ਨ ਤੋਂ ਬਾਅਦ ਸਗੋਂ ਵਧੀਆ ਹੋ ਗਿਆ, ਅਗਲੇ ਨੂੰ ਵੰਨ ਸਵੰਨੇ ਪਕਵਾਨ ਮਿਲਦੇ ਨੇ। ਭਤੀਜਾ ਹੱਸਦਾ ਹੋਇਆ ਫੋਨ ਘੁਮਾ ਕੇ ਦਿਖਾਉਣ ਲੱਗ ਗਿਆ। ਆ ਵੇਖ ਚਾਚੇ, ਭੂਆ ਰਾਣੀ ਹੁਣੀ ਆਏ ਨੇ, ਨਾਲੇ ਜੈਤੋ ਵਾਲੀ ਮਾਸੀ ਹੁਣੀ ਵੀ ਆਏ ਨੇ, ਆਹ ਦੇਖ ਮਾਮੇ ਹੁਣੀ। ਬਾਈ ਕੋਲ ਘੱਟੋ ਘੱਟ ਪੰਦਰਾਂ ਜੀ ਬੈਠੇ ਸੀ। ਭਤੀਜੇ ਨੇ ਕੱਲੇ ਕੱਲੇ ਵੱਲ ਫੋਨ ਕਰਕੇ ਦਿਖਾਇਆ। ਮੈਨੂੰ ਬਾਈ ਸਿੰਘਾਸਨ ਤੇ ਬੈਠਾ ਰਾਜਾ ਲੱਗ ਰਿਹਾ ਸੀ ਤੇ ਮੈਂ ਮਹਿਲ ਦੇ ਬਾਹਰ ਬੈਠਾ ਮੰਗਤਾ, ਜੋ ਬੇਸਬਰੀ ਨਾਲ ਖੈਰ ਪਾਉਣ ਵਾਲੇ ਦੀ ਉਡੀਕ 'ਚ ਹੋਵੇ। ਧੰਨਵਾਦ।